ਲਹਿਲ, ਹਰਮਨ ਭੰਗੂ, ਗੌਰਵ ਭਾਰਗੋ, ਕਰਨ ਭਲਵਾਨ, ਜਿੰਦਰ ਸੁਹਾਗ ਠੀਕ ਹੈ ਜੀ, ਠੀਕ ਹੈ ਜੀ।
ਇਹ ਸਾਡੇ ਹੈੱਡ ਗ੍ਰੰਥੀ ਨੇ ਜੀ। ਉਧਰ ਪਰਵਾਨਾ ਸਾਹਿਬ ਦੇ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜੇ ਕਰਦੇ ਉੱਪਰ ਲੈ ਜਾ, ਉੱਥੇ ਬੋਲਦਾ। ਹਾਂਜੀ ਹਾਂਜੀ।
ਫੋਟੋ ਕਰਦੇ ਬੱਚੇ ਆ ਖੜੇ ਜੀ ਮੜੇ।
ਠੀਕ ਹੈ ਜੀ, ਠੀਕ ਹੈ ਬਾਬਾ ਜੀ। ਉਧਰ ਸਾਡਾ ਵੀਰ ਗੋਰਖਾ ਸਿੰਘ ਸੰਗਰੂਰ ਤੋਂ ਪਹੁੰਚੇ ਬਾਈ ਗੋਰਖਾ ਜੀ, ਉਹਨਾਂ ਦਾ ਵੀ ਧੰਨਵਾਦ। ਹਰਸੁਖ ਦੇਵ ਬਾਈ ਜਿੰਦ ਪੰਨਰ, ਰੋਹਿਤ ਬਾਈ,
ਆ ਜਾਓ, ਚਲੋ ਗਰਾਊਂਡ 'ਚ ਲੈ ਜਾਓ ਗੱਡੀ। ਨਹੀਂ ਨਹੀਂ, ਪਹਿਲਾਂ ਪਾਣੀ ਪੂਣੀ ਪੀਣਗੇ, ਫਿਰ ਚੱਲਦੇ ਆ।
ਸਿੱਧੂ ਤੇ ਉੱਤੇ ਪੁੱਜੇ ਹੋਏ ਨੇ ਸਾਡੇ ਭਰਾ। ਉਧਰ ਪਾਲ ਖਰੌੜ ਪੁੱਜਿਆ ਸਾਡਾ ਵੀਰ।
ਆਓ ਜੀ ਪ੍ਰਧਾਨ ਸਾਹਿਬ। ਵੀਰ ਵੀ ਨਹੀਂ ਆਏ ਜੀ।
ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਨਿੱਘੀ ਜੀ ਆਇਆਂ ਕਹਿੰਦੇ ਆ।
ਆਹ
ਸਵਾਗਤੀ ਕਮੇਟੀ ਉਹਨਾਂ ਦਾ ਹਾਰ ਪਾ ਕੇ ਸਵਾਗਤ ਕਰ ਰਹੇ ਨੇ। ਸੋ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜੀ ਆਇਆਂ ਉਹਨਾਂ ਦਾ ਕਰਦੇ ਆ।
ਤਰਦੀ ਵੀਰੇ। ਹਾਂ ਭਾਈ, ਰੱਖੋ ਵੀਰੇ, ਕੋਈ ਅੱਗੇ ਫੋਟੋ ਕਰਾ ਲਓ। ਅੱਗੇ ਆ ਜਾਓ, ਆ ਇੱਥੇ ਫੋਟੋ ਕਰਾ ਲਈ।
ਸਾਡੇ ਸਿਰ ਮੱਥੇ। ਸਾਡੇ ਪੰਜਾਬ ਨੂੰ ਲੋੜ ਅੱਜ ਅਜਿਹੇ ਨੌਜਵਾਨਾਂ ਦੀ ਜਿਹੜੇ ਅੱਗੇ ਹੋ ਕੇ ਸਮਾਜ ਸੇਵਾ ਦਾ ਬਹੁਤ ਵੱਡੇ ਲੈਵਲ ਤੇ ਕੰਮ ਕਰ ਰਹੇ ਆ। ਬਾਈ ਪਾਲ ਖਰੌੜ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਪੂਰੇ ਖਾਲਸਾ ਯੂਥ ਸਪੋਰਟਸ ਕਲੱਬ ਵੱਲੋਂ ਤੇ ਨਾਲ ਗਿਆਨੀ ਹਰਜਿੰਦਰ ਸਿੰਘ ਜੀ ਭੱਲਮਾਜਰਾ ਹੈੱਡ ਗ੍ਰੰਥੀ ਸਾਹਿਬ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸੋ ਯਾਦਗਾਰੀ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਾਲ ਖਰੌੜ ਵੀਰ ਦਾ। ਸੋ ਆਪਣੇ।
ਬਹੁਤ ਬਹੁਤ ਧੰਨਵਾਦ ਜੀ। ਖੇਡ ਸ਼ੁਰੂ ਹੋ ਗਈ ਹੈ। ਮੇਲੇ ਵਾਲੇ ਪਾਸੇ ਟੀਮ ਹੈ ਜਿਹੜੀ ਘਣੀਵਾਲ ਪਿੰਡ ਦੀ, ਗੁੱਗਾ ਮੈੜੀ ਵਾਲੇ ਪਾਸੇ ਘਣੀਵਾਲ ਹੈ ਤੇ ਦੂਜੇ ਪਾਸੇ ਟੀਮ ਹੈ ਜਿਹੜੀ ਭਾਗੋ ਮਾਜਰਾ ਪਿੰਡ ਦੀ। ਪਹਿਲੀ ਕਬੱਡੀ ਭਾਗੋ ਮਾਜਰੇ ਵਾਲਾ ਨੌਜਵਾਨ ਪਾ ਰਿਹਾ ਹੈ। ਇਹਦਾ ਕਹਿੰਦੇ ਦੇਦਨਾ ਪਿੰਡ ਹੈ ਘੱਗੇ ਦੇ ਲਾਗੇ। ਇਹ ਹੁਣੇ ਹੁਣੇ ਇੰਗਲੈਂਡ ਤੋਂ ਖੇਡ ਕੇ ਆਇਆ ਹੈ ਕਿ ਕੱਢਣਾ ਰੁਮਾਲ ਦੇ ਗਿਆ, ਆਪ ਬਹਿ ਗਿਆ ਬਲੈਕ ਵਿੱਚ ਜਾ ਕੇ। ਮੈਰੀਪੁਰ ਦੇ ਨੇਕੇ ਦੀ ਟੀਮ ਲਈ ਖੇਡਿਆ ਇਹ ਨੌਜਵਾਨ, ਪਰ ਆਹ ਨੌਜਵਾਨ ਦਾ ਬੜੈਚਾ ਪਿੰਡ ਹੈ, ਰਿਸ਼ਪਾਲ ਸਿੰਘ ਨਾਂ ਹੈ, ਘਣੀਵਾਲ ਦੀ ਟੀਮ ਦੇ ਲਈ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ ਭਾਗੋ ਮਾਜਰਾ ਪਿੰਡ ਦੇ। ਉਹ ਚਿੱਟੀਆਂ ਰੁਮਾਲਾਂ ਵਾਲੇ ਵੀ ਦੱਸ ਤੇਰੇ ਕੀ ਲੱਗਦੇ, ਚਿੱਟੀਆਂ ਰੁਮਾਲਾਂ ਵਾਲੇ ਉੱਧਰਲੇ ਪਾਸੇ ਤੇ ਇਹ ਨੌਜਵਾਨ ਰਿਸ਼ਪਾਲ ਸਿੰਘ ਕਿ ਫਰਕ ਦੇ ਰੌਲੇ ਕੋਈ ਜਗ੍ਹਾ ਤੇ ਕਰਾਉਣਗੇ। ਰੇਡਰ ਤੇ ਜਾਫੀ ਯਾਰ ਜਗ੍ਹਾ ਕਰਾਉਣਗੇ। ਆਜ਼ਾਦ ਨਾਗਰਾ ਦੇ ਦੋਸਤ ਭਲਵਾਨ ਗਰੁੱਪ ਤੋਂ ਜਿੰਨੇ ਵੀ ਵੀਰ ਪੁੱਜੇ ਨੇ, ਹਰਮਨ ਟਿਵਾਣਾ, ਬੱਬੂ ਲਹਿਲ, ਹਰਮਨ ਭੰਗੂ, ਗੌਰਵ ਪਾਰਸੋਂ, ਕਰਨ ਭਲਵਾਨ, ਜਿੰਦਰ ਸੁਹਾਰਹੇੜੀ ਤੇ ਸਹਿਜ ਸ਼ੇਰਗਿੱਲ, ਸਾਰੇ ਵੀਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਲਓ ਸਾਹਮਣੇ ਕਹਿੰਦੇ ਕਾਲਾ ਧੂਰੀ ਵਾਲਾ, ਖੁਸ਼ਪ੍ਰੀਤ ਸਿੰਘ ਕਾਲਾ ਧੂਰੀ ਵਾਲਾ, ਜਤਿੰਦਰ ਜੌਹਲ ਕਹਿੰਦਾ ਅਮਰੀਕਾ ਵਾਲਾ ਵੀ ਪੰਜਾਬ ਦੇ ਕਿਸੇ ਵੀ ਵੱਡੇ ਕਬੱਡੀ ਕੱਪ ਤੇ 51,000 ਦੀ ਨਗਦ ਰਾਸ਼ੀ ਦੇ ਨਾਲ ਇਸ ਨੌਜਵਾਨ ਦੇ ਵੀ ਮਾਨ ਸਨਮਾਨ ਹੋਏ ਨੇ। ਮਲੇਸ਼ੀਆ ਦੇ ਵਿੱਚ ਐਲਾਨ ਹੋਏ ਨੇ ਕਾਲੇ ਧੂਰੀ ਦੇ ਲਈ ਜਤਿੰਦਰ ਜੌਹਲ ਹੋਰਾਂ ਵੱਲੋਂ। ਇਧਰਲੇ ਪਾਸੇ ਤਕੜਾ ਜੱਫਾ ਲਾ ਕੇ ਵਾਜਾ ਵਾਜਾ ਕਰਵਾ ਗਿਆ ਹੈ। ਅਗਲੀ ਰੇਡ ਪਾਉਣ ਦੇ ਵਾਸਤੇ ਘਣੀਵਾਲ ਪਿੰਡ ਦਾ ਗਗਨਦੀਪ ਸਿੰਘ ਜੱਗਾ ਹੈ।
ਕਿ ਜੱਗੇ ਮਾਰਿਆ ਲਾਇਲਪੁਰ ਡਾਕਾ, ਤਾਰਾਂ ਖੜਕ ਪਈਆਂ ਬੱਲਿਆ, ਜੱਟ ਨੂੰ ਫੜਨ ਲਈ ਮੈਂ ਥਾਣਾ ਚੱਲਿਆ। ਲਾਇਲਪੁਰ ਦਾ ਨਾਮ ਬਦਲ ਕੇ ਹੁਣ ਫੈਸਲਾਬਾਦ ਰੱਖ ਦਿੱਤਾ ਹੈ। ਮੁਸ਼ਰਫ ਜਵੇਦ ਦਾ ਪਿੰਡ ਹੈ, ਕਹਿੰਦੇ ਬਾਠਾ ਲਾਇਲਪੁਰ ਦੇ ਲਾਗੇ ਪ੍ਰਸਿੱਧ ਕਬੱਡੀ ਖਿਡਾਰੀਆਂ ਦਾ ਇਲਾਕਾ ਹੈ। ਔਰ ਸਭੇ ਥਾਣੇ ਨੇ ਅਮਰੀਕਾ ਤੋਂ ਐਲਾਨ ਕੀਤਾ ਹੈ ਵੀ ਨਨਕਾਣਾ ਸਾਹਿਬ ਦੀ ਧਰਤੀ ਤੇ ਜਿਹੜਾ ਕਬੱਡੀ ਕੱਪ ਖੇਡਿਆ ਜਾਵੇਗਾ ਇਸ ਸਾਲ, ਉਹਦਾ ਪਹਿਲਾ ਇਨਾਮ ਜਿਹੜਾ 25 ਲੱਖ ਰੁਪਇਆ ਹੋਵੇਗਾ। ਸਰਬਜੀਤ ਸਿੰਘ ਸਭਾ ਸਿਆੜਾ, ਬਖਸ਼ਿੰਦਰ ਕੌਰ ਸਿਆੜਾ ਜੂਨੀਅਰ ਸਿਆੜਾ, ਹਰਮਨ ਸਿਆੜਾ, ਰਾਇਲ ਕਿੰਗ ਯੂਐਸਏ ਵੱਲੋਂ 25 ਲੱਖ ਦਾ ਪਹਿਲਾ ਇਨਾਮ ਹੋਵੇਗਾ ਨਨਕਾਣਾ ਸਾਹਿਬ ਦੇ ਕਬੱਡੀ ਕੱਪ ਦਾ। ਮਾਣ ਵਾਲੀ ਗੱਲ ਹੈ। ਲੋ ਇਧਰਲੇ ਪਾਸੇ ਪਈ ਰੇਡ, ਭਾਗੋ ਮਾਜਰੇ ਵਾਲਾ ਨੌਜਵਾਨ ਲੱਕ ਸੁੱਟਦਾ ਹੋਇਆ, ਨੰਬਰ ਜਿਹੜਾ ਰੇਡਰ ਦੇ ਹਿੱਸੇ ਜਾ ਮਿਲਿਆ। ਰਿਸ਼ਪਾਲ ਬਰੈਂਚਾ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ। ਅਮਲੋਹ ਸ਼ਹਿਰ ਦਾ ਇਲਾਕਾ ਹੈ, ਤਰਸੇਮ ਜੱਸੜ ਦੀਆਂ ਗੱਲਾਂ ਹੁੰਦੀਆਂ ਜਿਸ ਇਲਾਕੇ ਦੇ ਵਿੱਚ ਜੀਤੀ ਸਰਾਣੇ ਵਰਗੇ ਤਕੜੇ ਖਿਡਾਰੀ ਹੋਏ ਨੇ ਔਰ ਜੱਸੋ ਭੜੀ ਦੀਆਂ ਗੱਲਾਂ ਹੋਈਆਂ, ਜੱਗੀ ਭੜੀ ਦੀਆਂ ਗੱਲਾਂ ਹੋਈਆਂ, ਗੁੱਡੂ ਬਾਬੇ ਦੀਆਂ ਗੱਲਾਂ ਹੋਈਆਂ, ਅਮਰੀਕ ਪੋਲੇ ਵਰਗੇ ਖੇਡੇ ਹੈ ਜਿਸ ਇਲਾਕੇ ਦੇ ਵਿੱਚ ਉਹਨਾਂ ਪਿੰਡਾਂ ਦੇ ਨੌਜਵਾਨ ਖਿਡਾਰੀ ਇਸ ਸਮੇਂ ਕਬੱਡੀ ਪਾ ਕੇ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਚੱਲ ਵੀ ਨੌਜਵਾਨਾਂ ਪਾ ਕਬੱਡੀ। ਅਗਲਾ ਜਿਹੜਾ ਮੈਚ ਖੇਡਿਆ ਜਾਵੇਗਾ ਦੌਣ ਕਲਾਂ ਤੇ ਲਸਾਰਾ ਗਿੱਲ, ਦੋਨੋਂ ਟੀਮਾਂ ਖੇਡ ਗਰਾਊਂਡ ਨਾਲ ਜੁੜ ਜਾਣ ਜੀ। ਦੌਣ ਕਲਾਂ ਤੇ ਲਸਾਰਾ ਗਿੱਲ, ਜੱਗੋ ਮਾਜਰਾ ਤੇ ਟੂਸੇ, ਇਹਨਾਂ ਟੀਮਾਂ ਦੇ ਅਗਲੇ ਮੈਚ ਹੋਣਗੇ। ਲਓ ਸਾਹਮਣੇ ਭਾਗੋ ਮਾਜਰੇ ਵਾਲਾ ਨੌਜਵਾਨ ਕਬੱਡੀ ਪਾ ਕੇ ਫਿਰ ਨੰਬਰ ਦਾ ਵਾਧਾ ਕਰਦਾ ਹੋਇਆ। ਘਣੀਵਾਲ ਪਿੰਡ ਹੈ, ਬਲਜੀਤ ਵਰਗੇ, ਨੀਲੇ ਵਰਗੇ, ਡੀਜ਼ਲ ਵਰਗੇ ਰਾਮ ਸਿੰਘ ਜੀ ਤੁਹਾਡੇ ਸਮਿਆਂ ਦੇ ਵਿੱਚ ਖੇਡੇ ਨੇ, ਬਹੁਤ ਤਕੜੇ ਖਿਡਾਰੀ ਹੋਏ ਨੇ ਨੀਲੇ ਹੋਰੀ, ਡੀਜ਼ਲ ਹੋਰੀ। ਬਲਜੀਤ ਹੋਰਾਂ ਦਾ ਪਿੰਡ ਹੈ ਕਿ ਜਰਗ ਵਾਲੀ ਨਹਿਰ ਉੱਤੇ ਲਾਈਆਂ ਜੀ ਨੇ ਦੌੜਾਂ, ਖੇਡਿਆ ਕਬੱਡੀ ਫਿਰ ਵਿੱਚ ਹੈ ਕਰੋੜਾਂ। ਇਹ ਘਣੀ ਵਾਲੀ ਜਗਦੀਪ ਸਿੰਘ ਕਾਕੇ ਦਾ ਪਿੰਡੂ ਹੈ। ਕੰਤ ਤੇ ਕਾਕੇ ਦੀ ਜੋੜੀ ਮਸ਼ਹੂਰ ਰਹੀ। ਬਟੋੜਾ ਪਿੰਡ ਦੇ ਲਈ ਖੇਡਦੇ ਆ, ਡੀਏਵੀ ਕਾਲਜ ਦੇ ਲਈ ਖੇਡਦੇ ਆ। ਲੋਇਆ ਨੌਜਵਾਨ ਜੱਗਾ ਘਣੀ ਵਾਲੀ ਪਾਉਣ ਲੱਗਿਆ ਹੈ। ਅਗਲੀ ਰੇਡ ਫਿਰ ਭਾਗੋ ਮਾਜਰੇ ਵਾਲਾ ਨੌਜਵਾਨ ਪਾ ਰਿਹਾ ਹੈ। ਉਧਰਲੇ ਪਾਸੇ ਜਾਫੀ ਘਣੀਵਾਲ ਪਿੰਡ ਦੇ, ਕਦੇ ਸੋਨੀ ਦੀਆਂ ਗੱਲਾਂ ਹੁੰਦੀਆਂ, ਕਦੇ ਗੱਲਾਂ ਕਰਮਜੀਤ ਦੀਆਂ ਹੁੰਦੀਆਂ ਔਰ ਕਦੇ ਗੱਲਾਂ ਕਹਿੰਦੇ ਕਾਲੇ ਦੀਆਂ ਹੁੰਦੀਆਂ ਘਣੀਵਾਲ ਦੇ ਲਈ। ਪਰ ਸਾਹਮਣੇ ਮੈਂ ਵੇਖਦਾ ਵੀ ਲੱਖ ਰੁਪਿਆ ਹਲ ਬੇਟਾ ਹੈ ਔਰ ਘਣੀ ਵਾਲੀਆਂ ਕਰਦਾ ਹੋਇਆ ਹੰਦੇ ਦੂਰ, ਸਾਰੇ ਦਾ ਬੰਦ ਕਰਦਾ ਹੋਇਆ ਨੌਜਵਾਨ ਜਾਫੀ ਦੇ ਹਿੱਸੇ ਪੁਆਇੰਟ ਜੁੜਦਾ ਹੋਇਆ। ਨੰਬਰ ਜਿਹੜਾ ਘਣੀਵਾਲ ਦੇ ਲਈ ਜਾ ਜੁੜਿਆ। ਲਸਾਰਾ ਗਿੱਲ ਤੇ ਦੌਣ ਕਲਾ ਦੋਨੋਂ ਟੀਮਾਂ ਖੇਡ ਗਰਾਊਂਡ ਨਾਲ ਜੁੜ ਜਾਣ। ਅਗਲਾ ਮੈਚ ਇਹਨਾਂ ਟੀਮਾਂ ਦੇ ਦਰਮਿਆਨ ਖੇਡਿਆ ਜਾਵੇਗਾ। ਇਹ ਵੀ ਖਿਡਾਰੀ ਤਿਆਰ ਬਰ ਤਿਆਰ ਰਹਿਣਗੇ।
ਇੱਕ ਮਿੰਟ ਜੀ ਸਤਪਾਲ ਜੀ, ਆ ਜਿਹੜੀ ਅਗਲੀ ਮਗਲਾ ਮੈਚ ਹੋਣਾ ਉਹਨਾਂ ਦੀ ਇੰਟਰੋਡਕਸ਼ਨ ਕਰਾਉਣੀ ਆ ਵੀਰੇ। ਨਾਲੇ ਲੋਕ ਲੱਖ ਦੇ ਦਰਸ਼ਨ ਕਰ ਲੈਣਗੇ ਪਾਲ ਖਰੋੜ ਦੇ, ਇੰਟਰੋਡਕਸ਼ਨ ਕਰਾਉਣੀ ਆ, ਫਿਰ ਅਗਲਾ ਮੈਚ ਹੋਊਗਾ।
ਭਾਗੋ ਮਾਜਰੇ ਵਾਲਾ ਗੱਭਰੂ ਕਬੱਡੀ ਪਾ ਰਿਹਾ ਹੈ। ਕਾਲਾ ਧੂਰੀ ਵਾਲਾ ਉਧਰਲੇ ਪਾਸੇ ਸਿੰਘ ਸਰਦਾਰ ਕੋਸ਼ਿਸ਼ ਕਰਦਾ ਹੈ ਤੇ ਨੰਬਰ ਜਿਹੜਾ ਹੈ ਭਾਗੋ ਮਾਜਰਾ ਦੀ ਟੀਮ ਦੇ ਹਿੱਸੇ ਜਾ ਰਿਹਾ ਹੈ। ਇੱਕ ਪਾਸੇ ਮੈਂ ਵੇਖਦਾ ਵੀ ਜੱਗਾ ਘਣੀ ਵਾਲੀ ਵੱਡੀ ਟੀਮ ਲੈ ਕੇ ਆਇਆ ਅੱਜ।
ਭੱਲਮਾਜਰਾ ਦੇ ਕਬੱਡੀ ਟੂਰਨਾਮੈਂਟ ਦੇ 37ਵਾਂ ਟੂਰਨਾਮੈਂਟ ਸਤਨਾਮ ਖੱਟੜਾ ਦੀ ਯਾਦ ਦੇ ਵਿੱਚ ਖੇਡਿਆ ਜਾ ਰਿਹਾ ਹੈ। ਖੁੱਬੜ ਪਰਿਵਾਰ ਵੱਲੋਂ ਵੱਡੇ ਇਨਾਮ ਦਿੱਤੇ ਜਾ ਰਹੇ ਨੇ। ਸਵਰਗੀ ਸਰਦਾਰ ਅਮਰ ਸਿੰਘ ਜੀ 10 ਸਾਲ ਸਰਬਸੰਮਤੀ ਦੇ ਨਾਲ ਭੱਲਮਾਜਰਾ ਪਿੰਡ ਦੇ ਸਰਪੰਚ ਰਹੇ ਨੇ ਔਰ ਭਾਰਤੀ ਕਿਸਾਨ ਯੂਨੀਅਨ ਦੇ ਵੀ ਸਰਕੱਢ ਆਗੂ ਰਹੇ ਨੇ ਔਰ ਬਹੁਤ ਧੜੱਲੇ ਦੇ ਨਾਲ ਇਸ ਨਗਰ ਦੀ ਸਰਪੰਚੀ ਕੀਤੀ ਹੈ ਜਿਨ੍ਹਾਂ ਨੇ। ਉਹਨਾਂ ਦੇ ਪੁੱਤਰ ਬਲਜਿੰਦਰ ਸਿੰਘ ਜੀ ਭੱਲਮਾਜਰਾ ਤੇ ਉਹਨਾਂ ਦੇ ਭਰਾ ਪੁੱਤਰ ਜਥੇਦਾਰ ਪ੍ਰੀਤਮ ਸਿੰਘ ਜੀ ਦੀ ਯਾਦ ਦੇ ਵਿੱਚ ਅੱਜ ਉਹਨਾਂ ਦੇ ਪੋਤਰੇ ਸਰਦਾਰ ਤਰਵਿੰਦਰ ਸਿੰਘ ਜੀ ਕੈਨੇਡੀਅਨ ਜੱਟ ਤੇ ਸਿਮਰਨਜੀਤ ਸਿੰਘ ਜੀ ਖੁੱਬਰ ਵੱਲੋਂ ਪਹਿਲਾ ਇਨਾਮ ਕਬੱਡੀ ਓਪਨ ਦਾ 1 ਲੱਖ ਤੇ ਦੂਜਾ ਇਨਾਮ 75,000 ਰੁਪਇਆ ਭੱਲਮਾਜਰਾ ਵਿੱਚ ਦਿੱਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ। ਔਰ
ਸਤਪਾਲ ਜੀ, ਲਾਈਨ ਅਪ ਕਰ ਦੋ।
ਦੋਨੋਂ ਟੀਮਾਂ ਨੂੰ ਕੇਸਰ ਜੀ, ਆਦਰਨੀय ਰਾਮ ਸਿੰਘ ਜੀ, ਦੋਨੋਂ ਟੀਮਾਂ ਨੂੰ ਲਾਈਨ ਅਪ ਕਰ ਲਿਓ। ਰਾਮ ਸਿੰਘ ਜੀ ਦੱਸ ਰਹੇ ਨੇ। ਸਾਡੇ ਕੋਲ ਇਹ ਵੀਰ ਆਇਆ ਬੇਲੜੇ ਤੋਂ, ਇਹਦੀ ਅੱਖਾਂ ਦੇ ਵਿੱਚ ਤੇਜ਼ਾਬ ਪੈ ਗਿਆ, ਇਹਦਾ ਆਪਰੇਸ਼ਨ ਹੈ 10ਵੇਂ ਮਹੀਨੇ ਦੀ 15 ਤਰੀਕ ਨੂੰ। ਸੋ ਇਹ ਵੀਰ ਗੇੜਾ ਲਾਵੇਗਾ, ਬੜਾ ਮਜਬੂਰ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ, ਇਹਦੀ ਅੱਖਾਂ ਦੇ ਇਲਾਜ ਲਈ ਆਪਾਂ ਨੇ ਸਾਰਿਆਂ ਨੇ ਮਦਦ ਕਰਨੀ ਹੈ। ਬਹੁਤ ਮਿਹਰਬਾਨੀ। ਹਾਂਜੀ ਰਾਮ ਸਿੰਘ ਜੀ।
ਡਾਕਟਰ ਆਪਣੀ ਟੀਮ ਨੂੰ ਲੈ ਕੇ ਪਹੁੰਚੋ ਵੀ ਬਾਹਰ ਕਰੋ ਨੂੰ ਇੰਟਰੋਡਕਸ਼ਨ ਕਰਾਉਣੀ ਆ, ਨਾਲੇ ਲੋਕ ਦਰਸ਼ਨ ਕਰ ਜਾਣਗੇ। ਕਿਹੜੀ ਟੀਮ ਦੀ ਵੀਰੇ?
ਹਾਂਜੀ, ਇਸ ਜਿਹੜਾ ਮੈਚ ਖੇਡਿਆ ਗਿਆ, ਘਣੀਵਾਲ ਜਿੱਤ ਗਈ ਜੀ। ਰਾਮ ਸਿੰਘ ਜੀ, ਘਣੀਵਾਲ ਜਿੱਤ ਗਈ। ਤੇ ਮੈਂ ਕੁਲਵੀਰ ਫੂਹੀ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਨਾਂ ਅਨਾਉਂਸ ਕਰਨਗੇ ਜਿਹੜੇ ਵੀਰ ਸਾਡੇ ਇੰਟਰੋਡਕਸ਼ਨ ਲਈ ਆ ਰਹੇ ਨੇ। ਟੀਮਾਂ ਦੋਨੋਂ ਤਿਆਰ ਨੇ।
ਸਾਡੇ ਬਹੁਤ ਸਤਿਕਾਰਯੋਗ ਸਰਦਾਰ Rashpinder Singh ji Raja, chairman market committee Chanathal Kalan, ਉਹ ਵੀ ਸਾਡੇ ਦਰਮਿਆਨ ਪੁੱਜ ਚੁੱਕੇ ਹੈਗੇ। ਦਿਲ ਦੀਆਂ ਗਹਿਰਾਈਆਂ ਦੇ ਵਿੱਚ ਉਹਨਾਂ ਨੂੰ ਵੀ ਨਿੱਘੀ ਜੀ ਆਇਆਂ ਕਹਿੰਦੇ ਆ। ਸਰਦਾਰ Rashpinder Singh ji Raja, chairman market committee Chanathal Kalan, ਉਹ ਵਿਸ਼ੇਸ਼ ਤੌਰ ਤੇ ਪੁੱਜਿਆ ਸਾਡੇ ਟੂਰਨਾਮੈਂਟ ਦੇ ਉੱਤੇ, ਜੀ ਆਇਆਂ ਕਹਿੰਦੇ ਜੀ। ਤੇ ਸਾਡਾ ਵੱਡਾ ਵੀਰ ਪਾਲ ਖਰੌੜ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਪਣਾ ਫਰਜ਼ ਸੇਵਾ ਸੁਸਾਇਟੀ ਲਚਕਾਣੀ, ਬਾਈ ਪਾਲ ਖਰੌੜ ਆਪਣੇ ਮਿੱਤਰ ਪਿਆਰਿਆਂ ਦੇ ਨਾਲ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਤੇ ਧੰਨਵਾਦ ਕਰਦੇ ਹਾਂ ਸਰਦਾਰ ਹਰਜਿੰਦਰ ਸਿੰਘ ਜੀ ਹੈੱਡ ਗ੍ਰੰਥੀ ਭੱਲਮਾਜਰਾ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਜੀ। ਤੇ ਸਾਡੇ ਸਤਿਕਾਰਯੋਗ ਜਿੰਨੇ ਵੀ ਭਰਾ ਪੁੱਜਦੇ ਜਾ ਰਹੇ ਹੈਗੇ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚ ਬਹੁਤ ਵੱਡਾ ਜਿਨ੍ਹਾਂ ਨੇ ਸਹਿਯੋਗ ਵੀ ਦਿੱਤਾ, ਔਰ ਸਾਡੇ ਬਾਈ ਲਾਡੀ ਬਾਈ ਜੀ ਸੌਂਦੇ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਪਰਮਿੰਦਰ ਸਿੰਘ ਜੀ ਲਾਡੀ ਸੌਂਦਾ ਤੇ ਬੇਅੰਤ ਸਿੰਘ ਜੀ ਸੌਂਦਾ। ਹਾਂਜੀ,
ਫੂਈ ਸਾਹਿਬ ਜਾਓ ਮੇਰੇ ਗਰਾਊਂਡ ਤੇ, ਸਿਕਿਉਰ ਕਰਕੇ ਜਾਓ।
ਸੋ ਟੀਮਾਂ ਲਾਈਨ ਅਪ ਹੋ ਗਈਆਂ ਨੇ ਜੀ। ਪਰਮਿੰਦਰ ਬਾਈ,
ਡਾਕਟਰ ਪਰਵਿੰਦਰ ਸਿੰਘ ਜੀ ਭੱਲਮਾਜਰਾ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਵੀ ਸਾਰੀਆਂ ਸ਼ਖਸੀਅਤਾਂ ਨੂੰ ਲੈ ਕੇ ਆਉਣ। ਮਨੁੱਖਤਾ ਦੀ ਸੇਵਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਸਰਦਾਰ ਪਾਲ ਸਿੰਘ ਜੀ ਖਰੌੜ ਸਾਹਿਬ ਦਾ। ਕਿ ਦੁਨੀਆ ਤਿਲਕਣਬਾਜ਼ੀ ਹੈ, ਤੂੰ ਪੈਰ ਸਮਝ ਕੇ ਧਰਿਆ ਕਰ, ਕਿਸੇ ਨਿਰਧਨ ਆਤੁਰ ਦੁਖੀਏ ਦਾ ਕੁਝ ਭਾਰ ਵੀ ਹੌਲਾ ਕਰਿਆ ਕਰ। ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਪਾਲ ਖਰੌੜ ਜੀ ਪੰਜਾਬ ਦੇ ਬਹੁਤ ਵੱਡੇ ਦਾਨਸ਼ਮੰਦ ਹੈ। ਉਚੇਚੇ ਤੌਰ ਤੇ ਇਸ ਕਬੱਡੀ ਟੂਰਨਾਮੈਂਟ ਦੇ ਵਿੱਚ ਪੁੱਜੇ ਆ। ਮੈਂ ਜੀ ਆਇਆਂ ਆਖਦਾ ਔਰ ਬੇਨਤੀ ਕਰਾਂਗਾ ਡਾਕਟਰ ਪਰਵਿੰਦਰ ਸਿੰਘ ਭੱਲਮਾਜਰਾ ਜੋ ਪ੍ਰਧਾਨ ਇਸ ਖੇਡ ਕਲੱਬ ਦੇ, ਉਹਦੇ ਸਾਰੇ ਸਾਥੀਆਂ ਨੂੰ ਵੀ ਉਹ ਖੇਡ ਗਰਾਊਂਡ ਦੇ ਵਿੱਚ ਲੈ ਕੇ ਆਉਣਗੇ ਸਾਡੇ ਵੀਰ ਨੂੰ, ਜਿਨ੍ਹਾਂ ਦੇ ਉੱਤੇ ਮਾਣ ਹੈ ਸਾਨੂੰ, ਜੋ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਨੇ, ਜਿਨ੍ਹਾਂ ਇਨਸਾਨਾਂ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਕਿ ਇਹਨਾਂ ਦਾ ਇਲਾਜ ਨਹੀਂ ਹੋ ਸਕਦਾ, ਉਹਨਾਂ ਨੂੰ ਪਾਲ ਖਰੌੜ ਜੀ ਹੋਰਾਂ ਨੇ ਸਾਂਭਿਆ ਹੋਇਆ ਹੈ। ਬਹੁਤ ਦੇ ਲੋਕ ਸਰੀਰਕ ਤੌਰ ਤੇ ਗਲ ਜਾਂਦੇ ਨੇ, ਸੜ ਜਾਂਦੇ ਨੇ, ਜਿਹਨਾਂ ਦੇ ਕੀੜੇ ਪੈ ਜਾਂਦੇ ਨੇ, ਉਹਨਾਂ ਮਨੁੱਖਾਂ ਦੀ ਸੇਵਾ ਕਰਨ ਲਈ ਜਿਨ੍ਹਾਂ ਤੋਂ ਉਹਨਾਂ ਦੇ ਪਰਿਵਾਰ ਵੀ ਪਾਸਾ ਵੱਟ ਲੈਂਦੇ ਨੇ, ਉਹਨਾਂ ਲਈ ਅੱਗੇ ਆਏ ਨੇ ਪਾਲ ਖਰੌੜ ਜੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਸਵਾਗਤ ਕਰੋ ਪਾਲ ਖਰੌੜ ਜੀ ਦਾ, ਜੋ ਇੰਨੀ ਵੱਡੀ ਮਨੁੱਖਤਾ ਦੀ ਸੇਵਾ ਕਰ ਰਹੇ ਨੇ। ਸਾਨੂੰ ਮਾਣ ਇਹੋ ਜਿਹੇ ਯੋਧਿਆਂ ਦੇ ਉੱਤੇ, ਪੰਜਾਬ ਦੀ ਧਰਤੀ ਨੂੰ ਮਾਣ ਇਹੋ ਜਿਹੇ ਲੋਕਾਂ ਦੇ ਉੱਤੇ। ਇਹ ਬਾਬੇ ਨਾਨਕ ਦੀ ਧਰਤੀ ਹੈ ਜਿਹਦੀ ਬਾਣੀ ਇੱਕ ਤੋਂ ਸ਼ੁਰੂ ਹੁੰਦੀ ਹੈ। ਸੋ ਪਾਲ ਖਰੌੜ ਜੀ ਹੋਰਾਂ ਦਾ ਭੱਲਮਾਜਰਾ ਦੇ ਵਿੱਚ ਪੁੱਜਣ ਦੇ ਮੈਂ ਉਚੇਚੇ ਤੌਰ ਤੇ ਸਰਦਾਰ ਬਲਜਿੰਦਰ ਸਿੰਘ ਜੀ ਭੱਲਮਾਜਰਾ ਵੱਲੋਂ, ਤਰਵਿੰਦਰ ਸਿੰਘ ਜੀ ਭੱਲਮਾਜਰਾ ਕੈਨੇਡਾ ਔਰ ਸਿਮਰਨਜੀਤ ਸਿੰਘ ਜੀ ਭੱਲਮਾਜਰਾ ਕੈਨੇਡਾ ਵੱਲੋਂ, ਖੁੱਬੜ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਆਖਦਾ, ਜਿਨ੍ਹਾਂ ਨੇ ਮਾਣ ਦਿੱਤੇ ਨੇ ਇਸ ਧਰਤੀ ਨੂੰ ਔਰ ਮਨੁੱਖਤਾ ਦੀ ਸੇਵਾ ਲਈ ਸਾਡੇ ਨੌਜਵਾਨਾਂ ਨੂੰ ਪ੍ਰੇਰਿਆ ਹੈ। ਗੋਗਾ ਮੈਨੂੰ ਦੱਸ ਰਿਹਾ ਸੀ ਵੀ ਅਸੀਂ ਵੀ ਹੁਣ ਪਿੰਡ ਦੇ ਵਿੱਚ ਕਮੇਟੀ ਬਣਾਉਣੀ ਹੈ ਔਰ ਜਿਹੜੇ ਲਾਚਾਰ ਲੋਕ ਨੇ ਉਹਨਾਂ ਦਾ ਇਲਾਜ ਹੈ ਜਿਹੜਾ ਉਹ ਪਾਲ ਖਰੌੜ ਜੀ ਦੇ ਜ਼ਰੀਏ ਆਪਾਂ ਕਰਵਾਈਏ। ਹਾਂਜੀ ਕੁਲਵੀਰ ਸੂਹੀ ਜੀ।
ਸਾਡਾ ਵੀਰ ਪਾਲ ਖਰੌੜ। ਦਰਸ਼ਕ ਵੀਰੋ, ਜਿਹਨੂੰ ਜਿਹਨੂੰ ਪ੍ਰਮਾਤਮਾ ਨੇ ਦੋ ਹੱਥ ਦਿੱਤੇ ਆ, ਇੱਕ ਵਾਰ ਪਾਲ ਖਰੌੜ ਦੇ ਲਈ ਤਾੜੀ ਮਾਰ ਦੋ ਸਾਰੇ ਜਣੇ ਗੱਡ ਕੇ। ਸਾਡੀ ਸਿੱਖ ਕੌਮ ਦਾ ਮਾਣ, ਸਾਡੇ ਪੰਜਾਬ ਦਾ ਮਾਣ ਪਾਲ ਖਰੌੜ ਬਾਈ। ਸੋ ਬਹੁਤ ਬਹੁਤ ਧੰਨਵਾਦ। ਨਾਲ ਰਸ਼ਵਿੰਦਰ ਸਿੰਘ ਜੀ ਰਾਜਾ, ਚੇਅਰਮੈਨ ਮਾਰਕੀਟ ਕਮੇਟੀ, ਉਹ ਵੀ ਪਹੁੰਚੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਰਦਾਰ ਬਲਜੀਤ ਸਿੰਘ ਜੀ ਤਤਲਾ, ਤਤਲਾ ਜਿਮ ਰਾਹੋਂ ਤੋਂ ਸਰਦਾਰ ਸੁਖਪ੍ਰੀਤ ਸਿੰਘ ਜੀ ਤੇ ਸਰਦਾਰ ਪ੍ਰਦੀਪ ਸਿੰਘ ਜੀ, ਬਾਈ ਭਿੰਦਾ ਕਰਚਾ ਜੀ, ਹਨੀ ਰਾਹੋਂ ਆਸਟ੍ਰੇਲੀਆ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਆ। ਬਾਈ ਗੋਰਖਾ ਸਿੰਘ ਜੀ ਸੰਗਰੂਰ, ਹਰਫ ਪੰਧੇਰ, ਗਿੱਲ ਕੁੰਨਰ ਬਾਈ, ਰੋਹਿਤ ਬਾਈ ਚਮਕੀਲਾ ਜਵੰਦਾ ਤੇ ਅਮਰਤ ਸਿੱਧੂ ਤੇ ਜੱਟ 420, ਇਹ ਸਾਰੇ ਭਰਾ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਸਾਰੇ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਨਾਲ ਹੀ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਗੁਰਜੀਤ ਸਿੰਘ ਜੀ ਪੰਚ, ਉਹਨਾਂ ਦਾ ਵੀ ਧੰਨਵਾਦ। ਰਣਧੀਰ ਸਿੰਘ ਜੀ ਧੀਰਾ ਜਰਮਨ ਔਰ ਸਰਦਾਰ ਧਰਮਿੰਦਰ ਸਿੰਘ ਜੀ ਸੋਲਾ, ਬਲਜਿੰਦਰ ਸਿੰਘ ਜੀ ਬਾਟੀ ਜਰਮਨ, ਉਹਨਾਂ ਦਾ ਵੀ ਧੰਨਵਾਦ। ਜੱਗੀ ਪੰਗੂ ਜੀ, ਗੁਰਿੰਦਰ ਸਿੰਘ ਜੀ ਔਰ ਦਲਵੀਰ ਸਿੰਘ ਜੀ ਪੰਚ ਕੈਨੇਡਾ, ਉਹਨਾਂ ਦਾ ਵੀ ਧੰਨਵਾਦ ਕਰਦੇ ਅਸੀਂ। ਤੇ ਬਾਈ ਕੇਂਦਰ ਭੱਲ ਮਾਜਰਾ, ਇਹ ਸਾਰੇ ਸਤਿਕਾਰਯੋਗ ਵੀਰ ਸਾਡੇ। ਤੇ ਨਾਲ ਵੱਡਾ ਵੀਰ ਸਾਡਾ ਪਰਮਿੰਦਰ ਖੱਟੜਾ, ਇੱਕ ਯਾਦਗਾਰੀ ਤਸਵੀਰ ਸਾਂਝੀ ਕੀਤੀ ਜਾ ਰਹੀ ਹੈ। ਸੁਖਦੇਵ ਸਿੰਘ ਗੋਗੇ ਵਰਗੇ ਸਾਡੇ ਸਾਰੇ ਭਰਾ ਸਤਿਕਾਰਯੋਗ ਵੀਰ, ਉਹ ਬਹੁਤ ਬਹੁਤ ਧੰਨਵਾਦ ਕਰਦੇ ਆ ਫਿਰ ਤੋਂ ਸਰਦਾਰ ਗੁਰਜੀਤ ਸਿੰਘ ਜੀ ਤਕਲਾ ਉਹਨਾਂ ਦਾ, ਤੇ ਨਾਲ ਹੀ ਸਾਡਾ ਵੱਡਾ ਵੀਰ ਪਾਲ ਖਰੌੜ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਹੈ। ਐਡਵੋਕੇਟ ਸਾਹਿਬ ਨਾਲ ਨੇ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜਿੰਨੇ ਵੀ ਸਤਿਕਾਰਯੋਗ ਸੱਜਣ ਅੱਜ ਇਸ ਕਬੱਡੀ ਟੂਰਨਾਮੈਂਟ ਦੇ ਵਿੱਚ, ਸਤਨਾਮ ਖੱਟੜਾ ਯਾਦਗਾਰੀ ਕਬੱਡੀ ਟੂਰਨਾਮੈਂਟ ਦੇ ਵਿੱਚ ਪੁੱਜੇ ਆ। ਸਾਡੇ ਉਸ ਵਿਛੜੇ ਭਰਾ ਨੂੰ ਯਾਦ ਕਰਨ ਦੇ ਲਈ, ਉਹਦੀ ਯਾਦ ਦੇ ਵਿੱਚ ਪਹੁੰਚੇ ਆ ਸਾਰੇ ਭਰਾ, ਬਹੁਤ ਬਹੁਤ ਧੰਨਵਾਦ ਕਰਦੇ ਆ। ਇੱਕ ਸਾਰੇ ਦਰਸ਼ਕ ਵੀਰਾਂ ਦੇ ਨਾਲ ਇੱਕ ਫਤਿਹ ਦੀ ਸਾਂਝ ਆਪਾਂ ਪਾਲ ਬਾਈ ਤੋਂ ਜ਼ਰੂਰ ਪਾਵਾਂਗੇ। ਸੋ ਪਾਲ ਬਾਈ ਜੀ, ਦਰਸ਼ਕ ਵੀਰੋ, ਤੁਸੀਂ ਦੇਖਿਆ, ਆਪਾਂ YouTube ਦੇ ਉੱਤੇ, Facebook ਦੇ ਉੱਤੇ ਦੇਖਦੇ ਆਂਗੇ, ਜਿਹੜੇ ਜਿਹੜੇ ਲੋਕਾਂ ਨੂੰ ਬੰਧੂਆ ਮਜ਼ਦੂਰੀ ਕਰਾਉਂਦੇ ਆ, ਆਪਾਂ ਦੇਖਦੇ ਆ ਵੀ ਕਿਸੇ ਪਾਗਲ ਨੂੰ ਫੜ ਕੇ ਘਰੇ ਮਜ਼ਦੂਰੀ ਕਰਾਉਂਦੇ ਆ, ਸੰਗਲਾਂ ਨਾਲ ਬੰਨ੍ਹੇ ਹੋਏ ਛਡਾਏ ਆ ਪਾਲ ਬਾਈ ਨੇ। ਸੋ ਸਾਡੀ ਸਿੱਖ ਕੌਮ ਦਾ ਮਾਣ ਆ, ਇਹਨੇ ਮਨੁੱਖਤਾ ਦੀ ਸੇਵਾ ਕੀਤੀ ਹੈ, ਸੱਚੇ ਦਿਲੋਂ ਕਰ ਰਹੇ ਆ। ਬਾਬਾ ਨਾਨਕ ਚੜ੍ਹਦੀ ਕਲਾ 'ਚ ਰੱਖੇ। ਇੱਕ ਵਾਰ ਫਤਿਹ ਦੀ ਸਾਂਝ ਜ਼ਰੂਰ ਪਵਾਉਣੇ ਆ। ਇੱਕ ਵਾਰ ਗੱਡ ਕੇ ਤਾੜੀ ਮਾਰ ਦਿਓ ਪਾਲ ਖਰੌੜ ਦੇ ਲਈ ਸਾਰੇ ਜਣੇ। ਸੋ ਪਾਲ ਬਾਈ ਜੀ, ਆਓ।
ਬਹੁਤ ਧੰਨਵਾਦ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਜੀ ਸਾਰੇ ਨਗਰ ਦਾ, ਹਰ ਇੱਕ ਉਸ ਰੂਹ ਦਾ, ਤੁਸੀਂ ਇੰਨਾ ਪਿਆਰ ਸਤਿਕਾਰ ਸਾਡਾ ਭਰਾ ਖੱਟੜਾ ਵੀਰ ਔਰ ਸਤਨਾਮ ਖੱਟੜੇ ਦੀ ਯਾਦ ਦੇ ਵਿੱਚ, ਮਤਲਬ ਬਹੁਤ ਚੰਗਾ ਲੱਗਿਆ ਜੀ ਤੁਹਾਡਾ ਸਾਰਿਆਂ ਦਾ ਹੀ, ਖਿਡਾਰੀਆਂ ਦਾ, ਸਾਡਾ ਵੀਰ ਕੁਲਵੀਰ ਥੋਹੀ ਤੋਂ ਵੀਰ, ਹਰ ਇੱਕ ਉਸ ਰੂਹ ਦਾ ਤਹਿ ਦਿਲੋਂ ਧੰਨਵਾਦ ਜੀ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡੇ ਪਿੰਡ ਵੱਲੋਂ ਵੀ ਬਹੁਤ ਵੀਰਾਂ ਨੇ ਸਾਨੂੰ ਸਹਿਯੋਗ ਲਈ ਮਤਲਬ ਵਿਸ਼ਵਾਸ ਵੀ ਦਵਾਇਆ ਤੇ ਸਾਡੇ ਨਾਲ ਵੀ ਤੁਸੀਂ ਜੁੜੇ, ਤਹਿ ਦਿਲੋਂ ਧੰਨਵਾਦ। ਅਸੀਂ ਲਚਕਾਣੀ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਆਸ਼ਰਮ ਚਲਾਉਂਦੇ ਹਾਂ ਜੀ। ਸਾਡਾ ਮੇਨ ਕੰਮ ਹੈਗਾ ਮੈਂਟਲੀ ਜਿਹੜੇ ਵੀਰ ਸਾਡੇ ਹੋ ਚੁੱਕੇ ਨੇ, ਉਹਨਾਂ ਦੀ ਸਾਂਭ ਸੰਭਾਲ ਕਰਨੀ ਔਰ ਉਹਨਾਂ ਨੂੰ ਆਪਣੇ ਕੋਲੇ ਸਾਂਭਣਾ ਔਰ ਉਹਨਾਂ ਦਾ ਇਲਾਜ ਕਰਕੇ ਦੁਬਾਰਾ ਤੋਂ ਉਹਨਾਂ ਨੂੰ ਉਸ ਜ਼ਿੰਦਗੀ ਦੇ ਵਿੱਚ ਵਾਪਸ ਭੇਜਣਾ। ਉੱਥੇ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਦੇ ਨੇ। ਦੋ ਵੀਰ ਤਾਂ ਇਸ ਟਾਈਮ ਸਾਡੇ ਨਾਲ ਵੀ ਆਏ ਨੇ, ਇੱਕ ਪ੍ਰਦੀਪ ਆ ਵੀਰ ਲੁਧਿਆਣੇ ਤੋਂ, ਇੱਕ ਸ਼ੇਰਾ ਵੀਰ ਆ। ਇਹ ਵੀ ਸ਼ੇਰ ਵੀਰ ਵੀ ਕਾਫੀ ਸਮੇਂ ਤੋਂ ਸੜਕਾਂ ਤੇ ਨਰਕ ਭਰੀ ਜ਼ਿੰਦਗੀ ਕੱਟ ਰਹੇ ਸੀਗੇ, ਬਿਮਾਰ ਹੋ ਗਏ ਸੀਗੇ, ਪਰ ਅੱਜ ਇੰਨਾ ਠੀਕ ਆ ਵੀਰ, ਸਾਡੇ ਨਾਲ ਹਰੇਕ ਪ੍ਰੋਗਰਾਮ ਤੇ ਜਾਂਦਾ। ਆਪ ਜੀ ਵੀ ਆਉਂਦੇ ਜਾਂਦੇ ਜਰੂਰ ਕਦੇ ਲਚਕਾਣੀ ਪਿੰਡ ਖੜ ਕੇ ਜਾਇਓ ਜੀ, ਤੁਹਾਨੂੰ ਬੜਾ ਚੰਗਾ ਲੱਗੂਗਾ, ਕਿਉਂਕਿ ਤੁਹਾਨੂੰ ਤੁਹਾਡੀਆਂ ਟੈਨਸ਼ਨਾਂ ਬਹੁਤ ਛੋਟੀਆਂ ਲੱਗਣੀਆਂ ਨੇ, ਕਿਉਂਕਿ ਉੱਥੇ ਐਡੇ ਬੜੇ ਦੁੱਖ ਨੇ ਜਿਹਨੂੰ ਪਰਿਵਾਰ ਤੱਕ ਛੱਡ ਦਿੰਦੇ ਨੇ, ਫੈਮਲੀਆਂ ਧੱਕੇ ਦੇ ਦਿੰਦੀਆਂ ਨੇ, ਕੁਝ ਲੋਕ ਗਲਤ ਬੰਦੇ ਸਾਡੇ ਹੀ ਬੰਦਿਆਂ ਨੂੰ ਫੜ ਕੇ ਗੁਲਾਮੀ ਕਰਵਾਉਂਦੇ ਨੇ, ਧੱਕੇ ਨਾਲ ਫੜ ਫੜ ਕੇ ਗੋਹਾ ਕੂੜਾ ਚੁਕਾਈ ਜਾਣਾ, ਟਰੈਲੀਆਂ 'ਚ ਬੰਦ ਕਰ ਦੇਣਾ, ਕੁੱਤਿਆਂ ਵਾਲੇ ਪਿੰਜਰਿਆਂ ਦੇ ਵਿੱਚ ਬੰਦ ਕਰ ਦੇਣਾ। ਇਦਾਂ ਦੇ ਬੰਦੇ ਉੱਥੇ ਵੀਰ ਰਹਿ ਰਹੇ ਨੇ ਜਿਨ੍ਹਾਂ ਦੇ ਇਲਾਜ ਚੱਲ ਰਹੇ ਨੇ। ਸਾਨੂੰ ਤੁਹਾਡੀਆਂ ਦੁਆਵਾਂ ਦੀ ਲੋੜ ਆ। ਕਦੇ ਤੁਸੀਂ ਆਉਂਦੇ ਜਾਂਦੇ ਇਦਾਂ ਦੀਆਂ ਰੂਹਾਂ ਨੂੰ ਜ਼ਰੂਰ ਮਿਲ ਕੇ ਜਾਇਆ ਕਰੋ, ਕਿਉਂਕਿ ਜਿਸ ਇਨਸਾਨ ਦੇ ਕਦੇ ਸੁਣਦੇ ਸੀ ਵੀ ਤੇਰੇ ਕੀੜੇ ਪੈ ਜਾਣਾ, ਪਰ ਅੱਜ ਸਾਡੇ ਕੋਲੇ ਉਹ ਇਨਸਾਨ ਨੇ ਜਿਨ੍ਹਾਂ ਦੇ ਕੀੜੇ ਤੱਕ ਚੱਲ ਗਏ। ਉਦਾਂ ਦੀਆਂ ਰੂਹਾਂ ਨੂੰ ਤੁਹਾਡੇ ਪਿਆਰ ਸਤਿਕਾਰ ਦੀ ਲੋੜ ਆ। ਬਹੁਤ ਬਹੁਤ ਧੰਨਵਾਦ ਸਾਡਾ ਵੀਰ ਪਰਮਿੰਦਰ ਤੇ ਧੰਨਵਾਦ ਵੀਰ ਦਾ, ਤਹਿ ਦਿਲੋਂ ਧੰਨਵਾਦ ਸਾਰੇ ਨਗਰ ਦਾ, ਸਾਰੀ ਕਮੇਟੀ ਦਾ ਔਰ ਹਰ ਇੱਕ ਉਸ ਰੂਹ ਦਾ। ਬਹੁਤ ਸਾਰਾ ਪਿਆਰ।